हाँ, गर्मियों में डाल लेंगे सिलवा के।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੱਪੜੇ ਲੀੜੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਕਾਟਨ ਦੇ ਸੂਟ। ਇਹ Printed Cotton ਦੇ ਸੂਟ ਨੇ, ਇਹ ਆਲ ਓਵਰ ਸੂਟ ਨੇ ਜੀ। ਹਾਂਜੀ, ਇਹ ਪੰਜ ਮੀਟਰ ਦੀ ਕਟਿੰਗ ਹੋਏ ਜੀ। ਹਾਂਜੀ, ਇਹ ਫਸਟ ਹੈ ਜੀ ਬਲੂ ਕਲਰ 'ਚ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ ਜੀ। ਇਹਨਾਂ ਦਾ ਫੈਬਰਿਕ ਵੀ ਬਹੁਤ ਫਾਈਨ ਹੈ ਔਰ ਕਲਰ ਬਹੁਤ ਪਿਆਰੇ ਹੈ। ਇਹਨਾਂ 'ਚੋਂ ਕੋਈ ਵੀ ਤੁਸੀਂ ਸੂਟ ਆਲ ਓਵਰ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਤੁਸੀਂ ਐਜ਼ it is suit ਮੰਗਵਾ ਸਕਦੇ ਹੋ ਜੀ। ਹਾਂਜੀ, ਇਹ ਲਾਈਟ ਮੂਵ ਕਲਰ ਹੈ। ਜਾਂ ਤੁਸੀਂ ਇਹਨਾਂ 'ਚੋਂ ਕੋਈ ਵੀ ਸਾਡੇ ਤੋਂ ਸਟਿਚ ਕਰਾ ਕੇ, ਦੁਪੱਟੇ ਵਗੈਰਾ ਤਿਆਰ ਕਰਵਾ ਕੇ ਮੰਗਵਾ ਸਕਦੇ ਹੋ। ਲੈਸਿਸ ਵਗੈਰਾ ਲਗਾ ਕੇ ਸੂਟ ਬਹੁਤ ਹੀ ਸੋਹਣੇ ਤਿਆਰ ਹੋਣਗੇ। ਹਾਂਜੀ, ਇਹ ਨੈਕਸਟ ਹੈ ਜੀ। ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਹੋਵੇ, ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ। ਇਹ ਸਾਰਿਆਂ ਦੇ ਕਲਰ ਬਹੁਤ ਹੀ ਸੋਹਣੇ ਹੈ, ਬਹੁਤ ਹੀ ਪਿਆਰੇ ਕੱਪੜੇ ਹੈ। ਇਨ ਲੈਸਿਸ ਲਗਾ ਕੇ ਬਹੁਤ ਸੋਹਣੇ ਸੂਟ ਤਿਆਰ ਹੋਣਗੇ। ਬਾਕੀ ਗ੍ਰੇਸ ਤਾਂ ਸੂਟ ਤਿਆਰ ਹੋਣ ਤੋਂ ਬਾਅਦ ਹੀ ਮਿਲਦੀ ਹੈ ਜੀ। ਇਹਨਾਂ 'ਚੋਂ ਕੋਈ ਵੀ ਸੂਟ ਮੰਗਵਾਉਣਾ ਹੋਵੇ, ਤੁਸੀਂ ਸਾਡੇ ਨਾਲ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। Thank you.